ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਲਵਪ੍ਰੀਤ ਕੋਲ ਪਹੁੰਚ ਚੁੱਕੇ ਹਾਂ ਜੀ ਆਪਾਂ। ਪਿੰਡ ਬਾਈ ਦਾ ਹੈਗਾ ਫਿਰੋਜ਼ਸ਼ਾਹ, ਜ਼ਿਲ੍ਹਾ ਗੁਰਦਾਸਪੁਰ ਦਾ, ਤਹਿਸੀਲ ਬਟਾਲਾ। ਦੇਖੋ ਹਰਿਆਣੇ ਤੋਂ ਮਾਲ ਲੈ ਕੇ ਤੇ ਬਾਈ ਹੋਣੀ ਅੱਜ ਵੀ ਦੇ ਵਿੱਚ ਦੋ ਤਿੰਨ ਦੇ ਲਗਭਗ ਝੋਟੀਆਂ ਸੇਲ ਆ, ਉਹਨਾਂ ਕੁ ਮਾਲ ਲੈ ਕੇ ਤੇ ਜਿੰਨਾ ਕਰਾਈ ਦੀ। ਠੀਕ ਹੈ ਜੀ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਲਓ ਬਾਈ ਜੀ, ਸਭ ਠੀਕ ਠਾਕ ਹੈ?
ਹਾਂਜੀ, ਕਿਰਪਾ ਜੀ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ ਬਹੁਤ ਜ਼ਿਆਦਾ ਕਿਰਪਾ। ਹੋਰ ਤੁਸੀਂ ਸੁਣਾਓ, ਤੁਹਾਡਾ ਪਰਿਵਾਰ ਸਾਰਾ ਠੀਕ ਠਾਕ ਹੈ?
ਮੇਰਾ ਮੇਰਾ
ਚਲੋ ਠੀਕ ਚਾਹੀਦਾ ਜੀ। ਬਾਕੀ Sandeep dairy farm channel ਵੇਖਣ ਵਾਲੇ ਭੈਣ ਭਰਾਵਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਬਹੁਤ ਜ਼ਿਆਦਾ ਧੰਨਵਾਦ ਆ ਜਿਹੜੇ ਸਾਥ ਦੇਣ ਦੇ ਆ ਤੇ ਦਿੰਦੇ ਰਹਿਣਗਾ।
ਨਹੀਂ ਕਰ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਵਧੀਆ ਰਿਸਪੌਂਸ ਮਿਲ ਰਿਹਾ ਜੀ।
ਹਾਂਜੀ, ਬਹੁਤ ਕਿਰਪਾ ਮਹਾਰਾਜ ਦੀ। ਚਾਰ ਝੋਟੀਆਂ ਲਿਆਂਦੀਆਂ ਸੰਦੀਪ ਵੀਰ ਜੀ।
ਠੀਕ ਹੈ, ਠੀਕ ਹੈ।
ਇੱਕ ਆਪਣੇ ਅੱਜ ਦੁਪਹਿਰੇ ਲੋਕਲ ਚਲ ਗਈ ਇੱਥੇ ਦੋ ਤਿੰਨ ਕਿਲੋਮੀਟਰ ਤੇ, ਤੇ ਉਹ ਪਾਉਣੀ ਸੀ ਵੀਡੀਓ 'ਚ, ਤੇ ਚਲੋ ਮਹਾਰਾਜ ਨੇ, ਮੈਂ ਕਿਹਾ ਵੀ ਚਲੋ ਜਿਹੜੀ ਜਾਂਦੀ ਉਹ ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਨਹੀਂ ਚਲ ਕੋਈ ਗੱਲ ਨਹੀਂ।
ਤੇ
ਦੋ ਘੰਟੇ ਹੋ ਗਏ ਗਈ ਨੂੰ ਜੀ।
ਠੀਕ ਹੈ।
ਇੱਕ ਪਹਿਲਾਂ ਵੇਚ ਗਈ, ਚਾਰ ਲਿਆਂਦੀਆਂ ਸੀ ਤੇ ਦੋ ਰਹਿ ਗਈਆਂ, ਤੇ ਇਹ ਵੀ ਮਹਾਰਾਜ ਨੇ ਵੇਚ ਦੇਣੀਆਂ ਆਪੇ, ਸੱਚੇ ਪਾਤਸ਼ਾਹ ਨੇ ਵੇਚਣੀਆਂ ਜੀ।
ਹਾਂਜੀ ਹਾਂਜੀ, ਚਲੋ ਮਾਲ ਵਿਕੀ ਜਾਂਦਾ ਵਾ। ਨਾ ਨਾ ਕੋਈ ਗੱਲ ਨਹੀਂ, ਆ ਜਾਓ ਕਰੀ ਸ਼ੁਰੂ, ਫਿਰ ਗੱਲਾਂ ਕਰਾਂਗੇ, ਹਨੇਰਾ ਹੋ ਜਾਂਦਾ।
ਹਾਂਜੀ, ਹੋਰ ਸੁਣਾਓ ਤੁਸੀਂ? ਹਾਂਜੀ, ਕਰੀਏ।
ਹਾਂਜੀ, ਸੂਆ ਪਹਿਲਾਂ ਹੀ ਹੈ ਜੀ,
ਹਾਂਜੀ, ਪਹਿਲਾ ਸੂਆ ਸੰਦੀਪ ਵੀਰ ਜੀ, ਚਾਰ ਦੰਦ ਝੋਟੀ ਆ,
ਚਾਰ ਦੰਦ ਝੋਟੀ ਤੇ ਪਹਿਲਾ ਸੂਆ ਤੇ ਵੱਡੀ।
ਪਹਿਲਾ ਸੂਆ। ਹਾਂਜੀ ਵੀਰ ਜੀ, ਹਰਿਆਣੇ ਕਰਨਾਲ ਏਰੀਏ ਦੇ ਵਿੱਚੋਂ।
ਲਵਪ੍ਰੀਤ ਜੀ, ਕਿਹੜੀ ਜਗ੍ਹਾ ਲੈ ਕੇ ਮਾਲ? ਕਰਨਾਲ ਏਰੀਆ ਤੋਂ ਆ, ਤੁਹਾਡੇ ਸਰੀ ਉੱਪਰ ਨਾ ਹੈ ਜੀ।
ਹਾਂਜੀ, ਨੀਂਹ ਸਿੰਘ ਵਾਲਾ ਪਿੰਡ ਵਾ, ਨੀਂਹ ਸਿੰਘ ਵਾਲਾ, ਉੱਥੇ ਮੇਰੀ ਰਿਸ਼ਤੇਦਾਰੀ ਆ ਤੇ ਉਹਦੇ ਜਾ ਕੇ ਮਤਲਬ ਲਾਗੇ ਲਾਗੇ ਪੰਜਾਹ ਕਿਲੋਮੀਟਰ, ਸੌ ਕਿਲੋਮੀਟਰ ਏਰੀਆ ਵਿੱਚੋਂ ਫਿਰ ਤੁਰ ਕੇ ਮਾਲ ਲਿਆਈਦਾ।
ਨਹੀਂ ਸਿੰਘ ਵਾਲਾ, ਠੀਕ ਹੈ, ਠੀਕ ਹੈ। ਫਿਰ ਲਿਆਣਾ ਪੈਂਦਾ।
ਬਾਕੀ ਇਸ ਚੀਜ਼ ਦੀ ਗਰੰਟੀ ਵੀ ਹੋਊਗੀ ਸੰਦੀਪ ਜੀ, ਕੋਈ ਛੇ ਮਹੀਨਿਆਂ ਤੱਕ ਵੀ ਕੋਈ ਕਹਿ ਦੇ ਵੀ ਲੋਕਲ ਮਾਲ ਆ, ਅਸੀਂ ਇਸ ਚੀਜ਼ ਦੇ ਜ਼ਿੰਮੇਵਾਰ ਹੋਵਾਂਗੇ।
ਹਾਂਜੀ ਹਾਂਜੀ। ਨਹੀਂ ਉਹ ਤਾਂ ਪਤਾ ਲੱਗ ਜਾਂਦਾ ਬਾਈ ਲੋਕਲ ਦਾ ਗੱਲ।
ਹਾਂਜੀ, ਤੇ ਬਾਕੀ ਸੰਦੀਪ ਵੀਰ ਜੀ ਬਾਰਾਂ ਕਿਲੋ ਤੋਂ ਤਿਆਰ ਆ ਥੱਲੇ।
ਇਸ ਟਾਈਮ ਖੋਲੋ ਫਿਰ।
ਹਾਂਜੀ,
ਤਾਂ ਲਓ ਜੀ, ਬਾਰਾਂ ਕਰੋੜ ਤਿਆਰ ਹੈ ਜੀ ਤੇ ਵੱਡੀ ਝੋਟੀ ਹੈ ਜੀ, ਪੂਰੀ ਜ਼ਬਰਦਸਤ ਐ।
ਤੇ ਹਾਂਜੀ, ਲੇਵਾ ਥੋੜਾ ਫਿਕਸ ਰੱਖਦੀ ਆ, ਪਰ ਦੁੱਧ ਹੈਗਾ ਝੋਟੀ ਥੱਲੇ।
ਹਾਂਜੀ ਹਾਂਜੀ। ਕਾਲੀ ਸ਼ਾਹ ਝੋਟੀ ਹੈ ਨਾਲ।
ਹਾਂਜੀ, ਇੱਕ ਰੰਗ ਕਾਲੀ
ਤੇ ਲਵਪ੍ਰੀਤ ਬੱਚਾ ਮਰ ਗਈ ਆ ਗਿਆ, ਕੱਟੀ ਮਗਰ ਆ ਗਈ ਆ।
ਬੱਚਾ ਕੱਟੀ ਆ ਗਈ ਸੰਦੀਪ ਵੀਰ ਜੀ।
ਤੇ ਇੱਧਰ ਮੇਰੇ ਚੁਆਈ ਤੋਂ ਲਵਪ੍ਰੀਤ ਵਧੀਆ।
ਵੀਰ ਜੀ ਸੰਦੀਪ ਜੀ, ਅੱਗੇ ਵੀ ਦੱਸੀਦਾ ਵੀ ਚਵਾਈ ਦਾ ਇੱਕ ਨੰਬਰ ਦਾ ਡੰਗਰ ਫੇਰ ਤੋਂ ਵੀ ਲੈ ਜੀ।
ਨਾ ਨਾ ਠੀਕ ਠੀਕ ਹੈ ਬਾਈ, ਠੀਕ ਹੈ। ਆ ਜਾਓ ਆ ਜਾਓ ਆ ਜਾਓ, ਚਲੋ ਆ ਜਾਓ ਲਿਆਓ।
ਚਵਾਈ ਦਾ ਡੰਗਰ ਮੰਨ ਲਓ ਕੋਈ ਗਾਹਕ ਥੱਲੋਂ ਉੱਠ ਕੇ ਚੱਲ ਜੇ, ਫਿਰ ਫਾਇਦਾ ਕੀ ਹੈ?
ਹਾਂ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਲਓ
ਹਾਂਜੀ, ਫਿਰ ਹੁਣ ਬੋਲੋ।
ਸੰਦੀਪ ਜੀ, ਫੁੱਲ ਸਾਈਜ਼ ਝੋਟੀ ਆ, ਲੰਮੀ ਵੇਖ ਲਓ, ਉੱਚੀ ਵੇਖ ਲਓ, ਤੇ ਥਣ ਵੇਖ ਲਓ ਕਿੱਡਾ ਲੱਗਾ ਝੋਟੀ ਨੂੰ।
ਬਿਲਕੁਲ
ਲੇਵਾ ਥੋੜਾ ਫਿਕਸ ਰੱਖਦੀ ਆ, ਪਰ ਦੁੱਧ ਨੂੰ ਬਹੁਤ ਚੰਗੀ ਆ ਝੋਟੀ। ਬਾਰਾਂ ਕਿਲੋ ਆਪਣੇ ਘਰ ਚੋ ਕੇ ਦਵਾਂਗੇ, ਦੋ ਟਾਈਮ ਤਿੰਨ ਡੰਗ ਚੋ ਕੇ ਲੈ ਜੇ।
ਬਿਲਕੁਲ
ਬਾਕੀ ਸੀਲੀ ਸਲਾਗੀ ਧਾਰ ਧੂਰ ਚੰਗੀ ਹੋਊਗੀ।
ਠੀਕ ਹੈ।
ਸੰਦੀਪ ਵੀਰ ਜੀ, ਝੋਟੀ ਤੇ ਡੇਢ ਲੱਖ ਦਾ ਪੱਖ ਰੱਖਦੀ ਆ, ਜਿੱਦਾਂ ਦਾ ਸਮਾਂ ਚੱਲਣ ਡਿਆ, ਜਿਹੜੀ ਰੁੱਤ ਚੱਲਣ ਡਈ ਆ ਹੁਣ।
ਹਾਂਜੀ ਹਾਂ
ਤੇ ਆਪਾਂ ਮੁੱਲ ਜਾਇਜ਼ ਜਿਹਾ ਕਰੀਏ, ਇੱਕ ਪੰਜੀ ਦੇ ਦਈਏ।
ਹਾਂਜੀ।
ਬਾਕੀ ਤੁਸੀਂ ਦੱਸ ਦਿਓ।
ਜੈ ਜੀ ਜੈ ਜੀ, ਬਿਲਕੁਲ।
ਜਾਇਜ਼ ਜੀ, ਵੀਹ ਚੋਂ ਮਾਨ ਕਰ ਦਾਨ ਕਰ ਦਾਂਗੇ, ਦੋ ਹਜ਼ਾਰ ਕਰ ਦਾਂਗੇ।
ਕਿੰਨਾ?
ਠੀਕ ਆ ਜੀ, ਪੰਦਰਾਂ ਦੀ ਜਾਣ ਦੋ ਕੋਈ, ਜਾਣ ਦੋ।
ਚਲੋ ਪੰਦਰਾਂ ਜਾਣ ਦੋ। ਜਾਣ ਦੋ, ਚਲੋ ਬਸ ਠੀਕ ਆ।
ਹਾਂਜੀ
ਇੱਕ ਲੱਖ ਪੰਦਰਾਂ ਹਜ਼ਾਰ ਝੋਟੀ ਦੇ ਦੇਣਗੇ ਬਾਈ ਜੀ।
ਬਾਕੀ ਵੇਖ ਲਓ ਤੁਹਾਡੇ ਸਾਹਮਣੇ ਸੰਦੀਪ ਵੀਰ ਜੀ, ਆਪਾਂ ਬਿਲਕੁਲ ਜਾਇਜ਼ ਆ, ਕਿਉਂਕਿ ਆਪਾਂ ਚੱਲਣਾ ਵਾ, ਆਪਾਂ ਰੁਕਣਾ ਨਹੀਂ, ਚੱਲਣਾ, ਇਸ ਕਰਕੇ ਇਹ ਭਾਅ ਦੇਣ ਦੇ ਆ।
ਨਹੀਂ ਨਹੀਂ ਠੀਕ ਆ, ਜੈ ਚੱਲਣਾ ਨਾ ਨਾ, ਬਿ- ਬਿਲਕੁਲ ਠੀਕ ਆ, ਠੀਕ ਆ, ਚਲੋ
ਹਾਂਜੀ, ਬਾਕੀ ਝੋਟੀ 'ਚ ਕੋਈ ਕਮੀ ਪੇਸ਼ੀ ਨਹੀਂ, ਵੱਡੀ ਝੋਟੀ ਆ, ਫੁੱਲ ਸਾਈਜ਼ ਝੋਟੀ ਆ।
ਚਲੋ, ਜਾਣ ਦੋ, ਜਾਣ ਦੋ, ਆ ਜਾਓ ਇੱਧਰ।
ਹਾਂਜੀ,
ਤੇ ਆਹ ਜੀ?
ਇਹ ਸੰਦੀਪ ਵੀਰ ਜੀ ਪਹਿਲਾ ਸੂਆ, ਦੋ ਦੰਦ ਝੋਟੀ ਆ।
ਹਾਂਜੀ। ਅੱਛਾ, ਪਹਿਲਾ ਸੂਆ, ਦੋ ਦੰਦ ਝੋਟੀ।
ਹਾਂਜੀ, ਦੋ ਦੰਦ, ਢਾਈਆਂ ਸਾਲਾਂ ਦੀ ਕੱਟੀ ਆ ਜੇ।
ਨਹੀਂ ਠੀਕ ਹੈ ਫਿਰ ਵੀ।
ਠੀਕ ਹੈ ਵੀਰ ਜੀ।
ਬਿਲਕੁਲ ਬਿਲਕੁਲ।
ਤੇ ਸੰਦੀਪ ਵੀਰ ਅਜੇ ਇਹਦੇ ਥੱਲੇ ਬੌਲਾ ਆ, ਅੱਜ ਦੀ ਤਰੀਕ ਤੇ ਬਣਦਾ ਵਾ ਵੀ ਕੋਈ ਹੁਣ ਮੰਨ ਲਓ, ਚਲੋ ਵੀਡੀਓ ਪਤਾ ਨਹੀਂ ਆਪਣੇ ਅੱਜ ਚੜਨੀ ਹੈ ਕੱਲ ਚੜਨੀ ਹੈ, ਅੱਜ ਦੀ ਤਰੀਕ ਤੱਕ ਬੌਲਾ ਬਣਦਾ ਵਾ।
ਅੱਛਾ। ਹਾਂਜੀ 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 ਹਾਂਜੀ।
ਅੱਠ ਕਿਲੋ ਬੌਲਾ ਤਿਆਰ ਹੈ ਥੱਲੇ ਦੁੱਧ।
ਠੀਕ ਆ।
ਚਲੋ ਜ਼ਿਆਦਾ ਨਹੀਂ ਕਹਿੰਦੇ, ਦਸ ਕਿਲੋ ਦੁੱਧ ਦੇ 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 ਦੇ।
ਬਿਲਕੁਲ,
ਤੇ ਦਸ ਕਿਲੋ ਪਹਿਲਾਂ ਝੋਟੀ ਵਾਸਤੇ ਦੁੱਧ ਬਹੁਤ ਹੁੰਦਾ ਸੰਦੀਪ ਵੀਰ ਜੀ।
ਬਹੁਤ ਹੁੰਦਾ, ਨਾਲੇ ਝੋਟੀ ਸੋਹਣੀ ਹੈ ਜੀ।
ਤੇ ਪਿਓਰ ਦੋ ਦੰਦ ਹੋਏਗੀ।
ਹਾਂ, ਦੋ ਦੰਦ ਝੋਟੀ ਆ।
ਤੇ ਆਹ ਵੇਖੋ,
ਹਾਂ,
ਆਹ ਵੇਖੋ, ਦੋ ਦੰਦ ਝੋਟੀ
ਦੋ ਹੀ ਆ, ਦੋ ਹੀ, ਦੋ ਹੀ ਆ, ਦੋ ਹੀ। ਤੋਰੋ। ਲੋ ਜੀ, ਦੋ ਦੰਦ ਝੋਟੀ, ਕੱਟੀ ਮਗਰ ਆ।
ਤੇ ਕੱਟੀ ਇਹਦੇ ਮਗਰ ਕੱਟਾ ਸੰਦੀਪ ਵੀਰ।
ਅੱਛਾ, ਇਹਦੇ ਮਗਰ ਕੱਟਾ।
ਬਾਕੀ ਇਹ ਵੀ ਇੱਕ ਰੰਗ ਕਾਲੀ ਜਿਹੀ ਵੇਖ ਲਓ। ਲੈ ਝੱਟ ਲਓ।
ਚੱਲ ਜੇ ਲੈ ਚਲੋ ਕਰਾਂ। ਸੋਹਣੀ ਝੋਟੀ ਜੀ, ਇਹ ਵੀ ਦੇਖੋ। ਆ ਹੁਣ ਤਾਂ ਮਾਲ ਮੂਲ ਵਾਧੂ ਮਿਲਣ ਲੱਗ ਗਿਆ ਨਾ, ਅੱਗੇ ਮਿਲੀ ਜਾਂਦਾ ਕਿ ਨਹੀਂ ਜੀ?
ਹਾਂਜੀ ਹਾਂਜੀ ਸੰਦੀਪ ਵੀਰ ਜੀ, ਹਾਂਜੀ ਹਾਂਜੀ। ਬਾਕੀ ਮਾਲ ਮਿਲੀ ਜਾਂਦਾ ਸੰਦੀਪ ਵੀਰ, ਪਰ ਭਾਅ ਨਹੀਂ ਹੁਣ ਉਹ ਵਾਲਾ ਮਿਲਣ ਡਿਆ।
ਭਾ ਨਹੀਂ ਭਾ, ਫਰਕ ਪੈਣਾ ਜੀ।
ਇਹ ਤੁਹਾਨੂੰ ਵੀ ਪਤਾ ਵਾ, ਤੁਸੀਂ ਸਾਰੇ।
ਨਾ ਨਾ ਨਾ, ਫਰਕ ਪੈਣਾ ਪੈਣਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ
ਹੁਣ ਹੁਣ ਗਾਂ ਦੀਆਂ ਤੁਹਾਨੂੰ ਪਤਾ ਤੇਜ਼ ਹੁੰਦਾ ਨਾ ਕੰਮ।
ਹਾਂਜੀ। ਬਾਕੀ ਚੋਣ ਚਵਾਈ ਇਹਦੀ ਵੀ ਸੰਦੀਪ ਵੀਰ ਐ ਪੋਲੀ ਤੇ ਮੋਟੀ ਹੋਊਗੀ ਤੇ ਸੀਲੀ ਸਾਲੀ ਪੂਰੀ ਹੋਊਗੀ।
ਠੀਕ ਹੈ, ਹੂੰ ਬਿਲਕੁਲ। ਚਲੋ ਹਾਂਜੀ ਲਵਪ੍ਰੀਤ ਜੀ, ਬੋਲੋ ਫਿਰ।
ਸੰਦੀਪ ਵੀਰ ਦੋ ਪੀਸ ਨੇ ਆਪਣੇ ਕੋਲ, ਦੋ ਵੇਗੀਆਂ, ਸਾਡਾ ਵੀ ਗੇੜਾ ਬਣੇ, ਅਸੀਂ ਵੀ ਜਾਈਏ।
ਹੂੰ ਗੇੜਾ ਬਿਲਕੁਲ।
ਠੀਕ ਆ, ਬਿਲਕੁਲ ਜਾਇਜ਼ ਮੁੱਲ ਕਰਨਾ ਵਾ।
ਜੈ ਮੋਲ।
ਤੇ ਮੁੱਲ ਇਹਦਾ ਨੱਬੇ ਹਜ਼ਾਰ ਆ, ਨੱਬੇ ਚੋਂ ਦੋ ਕਰ ਦਿੰਦੇ ਆ ਛੋਟ ਪਚਾਸੀ ਦੀ ਤੇ ਜੈਸ ਨੋ ਹੈ।
ਹਾਂਜੀ, ਪਚਾਸੀ ਹਜ਼ਾਰ ਜਾਣ ਦੋ, ਜਾਣ ਦੋ। ਯੈਸ ਨੋ, ਛੋੜ ਹੀ ਕਰਨੀ ਜੀ।
ਠੀਕ ਆ। ਹਾਂਜੀ ਹਾਂਜੀ ਹਾਂਜੀ
ਤੇ ਦੋ ਹੀ ਝੋਟੀਆਂ ਵੀਰ ਇਹਨਾਂ ਕੋਲ ਤੇ ਬਹੁਤ ਵਧੀਆ ਝੋਟੀਆਂ। ਕਿਤੇ ਪਿੱਠ ਫੜਾ ਮੈਂ ਫਿਰ ਦਿਖਾ ਦੇ। ਆਰੇ ਯਾਰ, ਕਾਲੀ ਸ਼ਾਹ ਝੋਟੀ ਆ ਤੇ ਵੱਡੀਆਂ ਝੋਟੀਆਂ।
ਹਾਂਜੀ। ਸਾਈਜ਼ ਸੰਦੀਪ ਵੀਰ ਲਾ ਕੇ ਖਲੋਵੋ, ਤੁਹਾਡਾ ਕਿੱਡੀ ਕਿੱਡੀ ਹਾਈਟ ਆ, ਵੱਡੀ ਝੋਟੀ ਆ, ਫੁੱਲ ਸਾਈਜ਼ ਝੋਟੀ ਆ।
ਹਾਂ, ਨਹੀਂ ਨਹੀਂ, ਵੱਡੀ ਵੱਡੀ ਦਿ- ਦਿਖੀ ਦਿਖੀ ਜਾਂਦੀ ਵੱਡੀ। ਬਿਲਕੁਲ ਜੀ, ਬਿਲਕੁਲ।
ਬਾਜ਼ਾਰ ਦੇ ਹਿਸਾਬ ਨਾਲ ਤੇ ਝੋਟੀ ਡੇਢ ਲੱਖ ਦੀ, ਪਰ ਆਪਾਂ ਚਲੋ ਭਾਅ ਨਾ ਮਿਲੀਏ ਤੇ ਭਾਅ ਨਾ ਦੇ ਦਿੰਦੇ।
ਨਹੀਂ ਠੀਕ ਬਾਹਰ ਬਿਲਕੁਲ ਜੀ,
ਤੇ ਝੋਟੀ ਉਹ ਵੀ ਚੰਗੀ ਆ, ਛੋਟੀ ਨਹੀਂ ਕੋਈ ਕਹਿ ਸਕਦਾ।
ਬਿਲ ਨਹੀਂ ਨਹੀਂ, ਵੱਡੀ ਝੋਟੀ ਹੈ ਬਾਈ ਜੀ ਉਹ ਵੀ।
ਕੱਦ 'ਚ ਉਹ ਵੀ ਝੋਟੀ ਬਹੁਤ ਸੋਹਣੀ ਹੈ।
ਹਾਂ ਠੀਕ ਹੈ ਜੀ, ਜਿਹੋ ਜਿਹਾ ਆਮ ਪਸ਼ੂ ਜਿਹੜੇ ਕਰਦਾ ਹੁੰਦਾ।
ਹਾਂਜੀ, ਇੱਕ ਰੰਗ ਕਾਲੀ। ਹਾਂਜੀ ਹਾਂਜੀ।
ਚਲੋ
ਬਾਕੀ ਸਾਰੇ ਹੀ ਭੈਣ ਭਰਾਵਾਂ ਦਾ ਜਿੰਨਾ ਸਾਥ ਦਿੱਤਾ ਤੇ ਜਿੰਨਾ ਗਾਂਹ ਦੇਣਾ ਵਾ, ਤੇ ਜਿਹੜੇ ਨਹੀਂ ਦਿੰਦੇ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਆ।
ਧੰਨਵਾਦ ਜੀ।
ਤੇ ਬਾਕੀ ਵੀਡੀਓ ਦੇ ਵਿੱਚ ਕੋਈ ਉਨੀ ਇੱਕੀ ਬੋਲੀ ਗਈ ਹੋਏ ਤੇ ਭੁੱਲ ਚੁੱਕ ਮਾਫ ਕਰਿਓ।
ਆ ਬੱਚਿਆਂ ਨੂੰ ਵੀ ਮਾਰੀ ਜਰਾ। ਹਾਂਜੀ,
ਤੇ ਸੰਦੀਪ ਵੀਰ ਦਾ ਬਹੁਤ ਜ਼ਿਆਦਾ ਧੰਨਵਾਦ ਆ, ਵਿਚਾਰਾ ਸਵੇਰ ਦਾ ਨਿਕਲਿਆ ਮਨੇਰ ਦਾ ਤੇ ਸਾਡੇ ਤੱਕ ਪਹੁੰਚ ਕੀਤੀ ਹੈ, ਬਹੁਤ ਧੰਨਵਾਦ ਆ ਵੀਰ ਦਾ।
ਬੱਚਿਆਂ ਨੂੰ। ਚਲੋ ਕੋਈ ਨਹੀਂ ਬਾਈ ਜੀ, ਹੁਣ ਕੀ ਕਰੀ ਹਾਂ ਕੰਮ ਕਰਦੇ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।